ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਨਵਾਂ ਗੀਤ ਲੈ ਕੇ। ਤੇ ਇਸ ਗੀਤ ਦੇ ਵਿੱਚ ਇਹ ਗੀਤ ਵੀ ਨਹੀਂ ਤੁਸੀਂ ਪਹਿਲਾਂ ਸੁਣਿਆ ਹੋਣਾ ਹੈ, ਤੇ ਜੇ ਸੁਣਿਆ ਹੋਇਆ ਤਾਂ ਮੈਂ ਕਹਿ ਨਹੀਂ ਸਕਦੀ, ਪਰ ਇਸ ਲੈਅ 'ਚ ਨਹੀਂ ਸੁਣਿਆ ਹੋਣਾ। ਤੇ ਬਹੁਤ ਮਤਲਬ ਕਿਸੇ ਨੇ ਵਧੀਆ ਹੀ ਲਿਖਿਆ ਹੋਇਆ ਹੈ ਗੀਤ। ਤੇ ਉਹਨੇ ਇੱਕ ਮੁੰਡੇ ਦੀ ਸਿਫਤ ਕਰੀ ਹੈ ਨਣਦ ਨੇ ਆਪਣੀ ਭਰਜਾਈ ਕੋਲੇ। ਉਹ ਕਹਿੰਦੀ ਮੈਨੂੰ ਤਾਂ ਉਹ ਮੁੰਡਾ ਪਸੰਦ ਹੈ। ਇਹ ਹੁਣ ਪੱਗ 'ਤੇ ਹੀ ਹੈ ਗੀਤ। ਹੁਣ ਉਹਦੀ ਪੱਗ ਪਸੰਦ ਆ ਗਈ, ਸਾਰਾ ਕੁਛ ਹੀ ਪਸੰਦ ਆ ਗਿਆ, ਸੋਹਣਾ ਸੀ ਮੁੰਡਾ। ਤੇ ਕਹਿੰਦੀ ਵੀ ਮੈਨੂੰ ਇਹਦੇ ਨਾਲ ਮੇਰੇ ਸੰਜੋਗ ਜੋੜ ਦੇ, ਵੀ ਚਾਹੇ ਤੂੰ ਕਿਵੇਂ ਕਰ ਹੈਂ। ਤੇ ਇਹ ਗੀਤ ਹੈ। ਤੇ ਜਿਹੜੇ ਮੈਂ ਨੁਕਤਾ ਪਾਊਂ, ਉਹ ਜਿਵੇਂ ਕਮਰ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਹੈ ਨਾ, ਤੇ ਗੋਡਿਆਂ 'ਚ ਹੈ, ਕਈ ਵਾਰੀ ਐਂ ਦੁਖਣ ਲੱਗ ਜਾਂਦੇ ਨੇ, ਉਹ ਵੀ ਮਾਮੂਲੀ ਹੈ, ਮਹਾਰਾਜ ਦਾ ਦੱਸਿਆ ਹੋਇਆ ਪੁਰਾਣਾਂ ਵਿੱਚੋਂ ਦਾ ਦੇਖ ਕੇ, ਵੇਦਾਂ 'ਚੋਂ, ਤੇ ਮਾਮੂਲੀ ਜਿਹਾ ਨੁਕਤਾ ਹੈ, ਉਹ ਜ਼ਰੂਰ ਕਰਕੇ ਦੇਖਿਓ, ਪਰਮਾਤਮਾ ਭਲੀ ਕਰੂ, ਹੈ ਨਾ। ਤੇ ਉਹ ਇਹ ਤੋਂ ਬਾਅਦ ਪਾਉਂਗੀ। ਕਲਮ ਦਵਾਤ ਆਪਦਾ ਲੈ ਕੇ ਬਹਿ ਜਿਓ ਤੇ ਲਿਖ ਲਿਓ। ਵਾਰੀ ਵਾਰੀ ਨਾ ਪੁੱਛਿਆ ਕਰੋ, ਫਿਰ ਵਾਰੀ ਵਾਰੀ ਕਈ ਵਾਰ ਭੈਣਾਂ ਦੇ ਫੋਨ ਆਉਂਦੇ ਰਹਿੰਦੇ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ ਹੈ ਨਾ, ਕਿਉਂਕਿ ਫੋਨ ਜ਼ਿਆਦਾ ਆਉਂਦੇ ਆ, ਤੁਹਾਨੂੰ ਪਤਾ ਇੰਨੇ ਫੋਨ ਹੁਣ ਉਮਰ ਦੇ ਹਿਸਾਬ ਨਹੀਂ ਚੱਕੇ, ਊਂ ਵੀ ਨਹੀਂ ਕਿਸੇ ਤੋਂ ਇੰਨੇ ਫੋਨ ਚੱਕੇ ਜਾਂਦੇ। ਪਰ ਮੈਂ ਕੋਸ਼ਿਸ਼ ਜ਼ਰੂਰ ਕਰਦੀ ਹਾਂ ਵੀ ਜੇ ਮੇਰੇ ਫੋਨ ਚੱਕਣ ਨਾਲ ਹੀ ਕਿਸੇ ਦਾ ਭਲਾ ਹੋ ਜੇ, ਹੈ ਨਾ, ਤੇ ਕਿਸੇ ਨੂੰ ਪਰਮਾਤਮਾ ਕਰੇ ਆਰਾਮ ਕਰਦੇ। ਤੇ ਤੁਸੀਂ ਲਿਖ ਲਿਆ ਕਰੋ ਅਤੇ ਨਾਲੇ ਅੱਗੇ ਵੀ ਦੱਸਿਓ। ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਤੁਸੀਂ ਜੇ ਮੇਰੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਹਮੇਸ਼ਾ ਕਹਿੰਦੀ ਰਹਿੰਦੀ ਹਾਂ, ਕੰਜੂਸੀ ਨਾ ਕਰਿਆ ਕਰੋ, ਸੁਣ ਕੇ ਊਂ ਹੀ ਛੱਡ ਦਿੰਦੇ ਹੋ। ਕਈ ਭੈਣਾਂ ਕਹਿੰਦੀਆਂ ਸਾਨੂੰ ਤਾਂ ਲਿਖਣਾ ਨਹੀਂ ਆਉਂਦਾ, ਸਾਨੂੰ ਆਹ ਕਰਨਾ ਨਹੀਂ ਆਉਂਦਾ। ਫਿਰ ਤੁਸੀਂ ਗੀਤ ਵੀ ਖੋਲ੍ਹ ਕੇ ਸੁਣਦੇ ਹੋ ਨਾ ਇਹਨੂੰ ਵੀਡੀਓ ਨੂੰ, ਤਾਂ ਬੱਚਿਆਂ ਤੋਂ ਕਰਵਾ ਦਿਆ ਕਰੋ। ਮੈਨੂੰ ਵੀ ਘੱਟ ਹੀ ਚੱਜ ਹੈ ਇਹੋ ਜਿਹਾ, ਸਿੱਧੀ ਗੱਲ ਹੈ। ਤੇ ਮੈਂ ਵੀ ਬੱਚਿਆਂ ਨੂੰ ਦਿਖਾਉਂਦੀ ਹਾਂ। ਆਪਾਂ ਤਾਂ ਬਸ ਜਾਂ ਗੀਤ ਪਾਉਣੇ ਆਉਂਦੇ ਨੇ ਜਾਂ ਸੁਣਨੇ ਆਉਂਦੇ ਨੇ ਮੈਨੂੰ ਤਾਂ, ਹੈ ਨਾ। ਫਿਰ ਮੈਂ ਜ਼ਿਆਦਾ ਕੋਸ਼ਿਸ਼ ਨਹੀਂ ਕਰਦੀ ਇਹਨੂੰ ਖੋਲ੍ਹਣ ਦੀ, ਇਹ ਤੁਸੀਂ ਬੱਚਿਆਂ ਤੋਂ ਕਰਵਾ ਲਿਆ ਕਰੋ ਜਿਹਨੂੰ ਨਹੀਂ ਵੀ ਆਉਂਦਾ, ਹੈ ਨਾ। ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਅੱਖਾਂ ਨੇ ਬਲੌਰੀ ਸੋਹਣਾ ਗੋਰਾ ਗੋਰਾ ਰੰਗ ਨੀ, ਅੱਖਾਂ ਨੇ ਬਲੌਰੀ ਸੋਹਣਾ ਗੋਰਾ ਗੋਰਾ ਰੰਗ ਨੀ, ਟੀਸੀ ਦਾ ਉਹ ਬੇਰ ਮੁੰਡਾ ਪੁੰਨਿਆਂ ਦਾ ਚੰਨ ਨੀ, ਮੇਰੇ ਜੋੜ ਦੇ ਸੰਜੋਗ ਲਾ ਦੇ ਰੰਗ ਭਾਬੀਏ। ਲਾਲ ਸੂਹੀ ਪੱਗ ਵਾਲਾ ਮੁੰਡਾ ਮੈਨੂੰ ਤਾਂ ਆ ਗਿਆ ਪਸੰਦ ਭਾਬੀਏ। ਮੇਰੇ ਜੋੜ ਦੇ ਸੰਜੋਗ ਲਾ ਦੇ ਰੰਗ ਭਾਬੀਏ। ਚਾਨੀ ਜਿਹੇ ਮੁਖੜੇ ਤੇ ਸੂਹੀ ਲਾਲ ਪੱਗ ਨੀ, ਚਾਨੀ ਜਿਹੇ ਮੁਖੜੇ ਤੇ ਸੂਹੀ ਲਾਲ ਪੱਗ ਨੀ। ਮੇਰੀ ਵੀ ਉਮਰ ਭਾਵੇਂ ਜਾਵੇ ਉਹਨੂੰ ਲੱਗਨੀ, ਮੇਰੀ ਵੀ ਉਮਰ ਭਾਵੇਂ ਜਾਵੇ ਉਹਨੂੰ ਲੱਗਨੀ। ਮਸਤ ਮਸਤ ਹਵਾਵਾਂ ਦੀ ਸੁਗੰਧ ਭਾਬੀਏ। ਨੀ ਓ ਮਸਤ ਹਵਾਵਾਂ ਦੀ ਸੁਗੰਧ ਭਾਬੀਏ। ਲਾਲ ਸੂਹੀ ਪੱਗ ਵਾਲਾ ਮੁੰਡਾ ਮੈਨੂੰ ਤਾਂ ਆ ਗਿਆ ਪਸੰਦ ਭਾਬੀਏ। ਮੇਰੇ ਜੋੜ ਦੇ ਸੰਜੋਗ ਲਾ ਦੇ ਰੰਗ ਭਾਬੀਏ। ਉਡੂ ਉਡੂ ਕਰੇ ਮੈਂ ਕਾਂ ਵਰਗਾ ਸਰੀਰ ਨੀ, ਉਡੂ ਉਡੂ ਕਰੇ ਮੈਂ ਕਾਂ ਵਰਗਾ ਸਰੀਰ ਨੀ। ਜੇ ਬਣ ਜਾਵਾਂ ਮੈਂ ਉਹਦੀ ਹੀਰ ਨੀ, ਜੇ ਬਣ ਜਾਵਾਂ ਮੈਂ ਉਹਦੀ ਹੀਰ ਨੀ। ਹੋਇਆ ਨੈਣਾਂ ਥਾਈਂ ਸੀਨੇ ਵਿੱਚ ਬੰਦ ਭਾਬੀਏ। ਲਾਲ ਸੂਹੀ ਪੱਗ ਵਾਲਾ ਮੁੰਡਾ ਮੈਨੂੰ ਤਾਂ ਆ ਗਿਆ ਪਸੰਦ ਭਾਬੀਏ। ਮੇਰੇ ਉਹਦੇ ਨਾਲ ਜੋੜ ਦੇ ਸੰਜੋਗ ਲਾ ਦੇ ਰੰਗ ਭਾਬੀਏ। ਦਿਲ ਵਿੱਚ ਉੱਠਦੇ ਨੇ ਮਿੱਠੜੇ ਖਿਆਲ ਨੀ, ਦਿਲ ਵਿੱਚ ਉੱਠਦੇ ਨੇ ਮਿੱਠੜੇ ਖਿਆਲ ਨੀ। ਅਥਰੀ ਜਵਾਨੀ ਮੈਥੋਂ ਹੁੰਦੀ ਨਾ ਸੰਭਾਲੀ ਨੀ, ਅਥਰੀ ਜਵਾਨੀ ਮੈਥੋਂ ਹੁੰਦੀ ਨਾ ਸੰਭਾਲੀ ਨੀ। ਪਾਉਣਾ ਭੁੱਲ ਗਈ ਮੈਂ ਤੱਕਲੇ ਤੇ ਤੰਦ ਭਾਬੀਏ। ਸੂਹੀ ਜੋਗ ਲਾ ਦੇ ਰੰਗ ਭਾਬੀਏ। ਪਿਆਰ ਨਾਲ ਦਿੱਤੀਆਂ ਉਸ ਨੇ ਨਿਸ਼ਾਨੀਆਂ, ਪਿਆਰ ਨਾਲ ਦਿੱਤੀਆਂ ਉਸ ਨੇ ਨਿਸ਼ਾਨੀਆਂ, ਛੱਲਾ ਮੁੰਦਰੀ ਤੇ ਮਹਿਕਦੀਆਂ ਗਾਨੀਆਂ, ਛੱਲਾ ਮੁੰਦਰੀ ਤੇ ਮਹਿਕਦੀਆਂ ਗਾਨੀਆਂ। ਮੁੰਡਾ ਫੁੱਲਪੁਰੀ ਕੋਰੜੇ ਦਾ ਛੰਦ ਭਾਬੀਏ। ਨੀ ਓ ਮੁੰਡਾ ਤਾਂ ਕੋਰੜੇ ਦਾ ਛੰਦ ਭਾਬੀਏ। ਲਾਲ ਸੂਹੀ ਪੱਗ ਵਾਲਾ ਮੁੰਡਾ ਮੈਨੂੰ ਤਾਂ ਆ ਗਿਆ ਪਸੰਦ ਭਾਬੀਏ। ਮੇਰੇ ਜੋੜ ਦੇ ਸੰਜੋਗ ਲਾ ਦੇ ਰੰਗ ਭਾਬੀਏ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਅਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ, ਹੈ ਨਾ। ਜਿਵੇਂ ਮੈਂ ਦੱਸਿਆ ਸੀ ਵੀ ਕਿਸੇ ਦੇ ਮੋਢੇ, ਗੋਡੇ, ਕਮਰ ਵਿੱਚ ਦਰਦ ਹੋਣ ਲੱਗ ਜਾਂਦਾ ਹੈ ਨਾ, ਤਾਂ ਇਹ ਆਮ ਹੋਣ ਲੋਕਾਂ ਦੇ ਹੋਣ ਲੱਗ ਜਾਂਦਾ। ਤਾਂ ਇਹਦੇ ਵਿੱਚ ਆਪਾਂ ਨੂੰ ਮਿਸ਼ਰਾ ਜੀ ਨੇ ਦੱਸਿਆ, ਕਹਿੰਦੇ ਵੀ ਜਿਵੇਂ ਮਤਲਬ ਇਸ ਤਰ੍ਹਾਂ ਤੁਹਾਡੇ ਦਰਦ ਹੁੰਦਾ ਤਾਂ ਤੁਸੀਂ ਇੱਕ ਬਿਲ ਪੱਤਰ ਤਿੰਨ ਪੱਤਿਆਂ ਜਿਹੜਾ ਸ਼ਿਵ ਜੀ ਦੇ ਚੜਾਉਂਦੇ ਆ, ਇੱਕ ਬਿਲ ਪੱਤਰ ਹਰ ਰੋਜ਼ ਛੇ ਦਿਨ, ਕਿੰਨੇ ਦਿਨ? ਛੇ ਦਿਨ ਲਗਾਤਾਰ ਸੌਣ ਤੋਂ ਪਹਿਲਾਂ ਇਹਨੂੰ ਚੱਬ ਚੱਬ ਕੇ ਖਾਓ, ਹੈ ਨਾ, ਸਭ ਦਰਦ ਠੀਕ ਹੋ ਜਾਣਗੇ। ਇਹ ਸ਼ਿਵ ਪੁਰਾਣ ਵਿੱਚ ਲਿਖਿਆ ਬਿਲ ਪੱਤਰ ਦੀ, ਇਹ ਬਿਲ ਪੱਤਰ ਦਾ ਇੰਨਾ ਪ੍ਰਭਾਵ ਹੈ। ਅਤੇ ਇਹਨੂੰ ਛੇ ਦਿਨ ਚੱਬਣ ਨਾਲ ਹੀ, ਚੱਬ ਚੱਬ ਕੇ ਖਾਣ ਨਾਲ ਤੁਹਾਡੇ ਇਹ ਸਰੀਰ ਦੇ ਜਿਹੜੇ ਦਰਦ ਨੇ ਇਹ ਬਿਲਕੁਲ ਖਤਮ ਹੋ ਜਾਣਗੇ। ਅਤੇ ਕਰਕੇ ਜ਼ਰੂਰ ਦੇਖਿਓ ਅਤੇ ਬਾਕੀ ਦੇ ਭੋਲਾ ਨਾਥ ਆਪੇ ਭਲੀ ਕਰੂਗਾ, ਹੈ ਨਾ। ਮੈਂ ਤੁਹਾਡੇ ਤੱਕ ਪਹੁੰਚਾ ਤਾ ਮਹਾਂਪੁਰਸ਼ਾਂ ਦੇ ਵੇਦਾਂ ਸ਼ਾਸਤਰਾਂ 'ਚੋਂ ਉਹਨਾਂ ਦੀ ਕਥਾ ਦੇ ਵਿੱਚ ਸੁਣੀ ਸੀ ਇਹ ਗੱਲ, ਅਤੇ ਮੈਂ ਨੋਟ ਕਰਕੇ ਅਤੇ ਫਿਰ ਨੋਟ ਕਰ ਲਈ ਅਤੇ ਤੁਹਾਡੇ ਤੱਕ ਪਹੁੰਚਾ ਤੀ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਤੁਹਾਡੇ ਦਰਸ਼ਨ ਕਰਾਂਗੇ।